ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ kavita ਸੁਣਾਉਣ ਲੱਗਿਆ। ਵਧੀਆ ਲੱਗੀ, ਸਬਸਕ੍ਰਾਈਬ, ਫੋਲੋ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਇਸ ਕਵਿਤਾ ਵਿੱਚ ਦੀਵਾ ਸ਼ਬਦ ਦੀ ਵਰਤੋਂ ਰੱਬ ਪਰਮਾਤਮਾ ਦੀ ਜਗ੍ਹਾ ਤੇ ਕੀਤੀ ਗਈ ਆ। ਸੁਣ ਕੇ। ਰੱਬਾ ਨੀਤ ਮੇਰੀ ਸਿੱਧੀ ਕਰ, ਆਉਂਦੀ ਜਾਂਦੀ ਗਿਰਦੀ ਆ ਲਾਲਚ ਦੇ ਖੱਡੇ ਵਿੱਚ। ਕਈ ਵਾਰ ਰੋਕਿਆ ਮੈਂ, ਜਾਣਦੀ ਨੀ ਟਿੱਚ, ਜ਼ੁਲਮੀ ਬਣਾਉਂਦੀ ਬੰਦੇ ਮਹਾਤਮਾ ਨੂੰ। ਦੀਵਿਆ ਦਿਖਾ ਦੇ ਚਾਨਣ ਹਨੇਰੀ ਹੋਈ ਆਤਮਾ ਨੂੰ। ਦੀਵਿਆ ਦਿਖਾ ਦੇ ਚਾਨਣ ਹਨੇਰੀ ਹੋਈ ਆਤਮਾ ਨੂੰ। ਮਤਲਬੀ ਹੋ ਗਏ ਲੋਕ, ਭਾਈਆਂ ਨੂੰ ਹੀ ਮਾਰ ਦਿੰਦੇ। ਰੁਝੇਵਿਆਂ 'ਚ ਰੁੱਝੇ ਮਾਂ ਬਾਪ ਦੀ ਨਾ ਸਾਰ ਲੈਂਦੇ। ਘਰ ਵਿੱਚ ਮਾਪੇ ਕੱਲੇ ਰਹਿੰਦੇ ਤੜਫਦੇ, ਭੁੱਲ ਜਾਂਦੇ ਸਭ ਮੰਗੀਆਂ ਹੋਈਆਂ ਦਾਤਨਾਂ ਨੂੰ। ਦੀਵਿਆ ਦਿਖਾ ਦੇ ਚਾਨਣ ਹਨੇਰੀ ਹੋਈ ਆਤਮਾ ਨੂੰ। ਦੀਵਿਆ ਦਿਖਾ ਦੇ ਚਾਨਣ ਹਨੇਰੀ ਹੋਈ ਆਤਮਾ ਨੂੰ। ਇੱਕ ਦੇਖਿਆ ਮੈਂ ਪਿਤਾ ਨੰਨ੍ਹੀ ਸਾਹ ਨੂੰ ਹੀ ਮਾਰੀ ਜਾਂਦਾ, ਟੋਇਆਂ 'ਚ ਦੱਬ ਕਦੇ ਝਾੜੀਆਂ 'ਚ ਸੁੱਟ ਰੱਬ ਨੂੰ ਵੰਗਾਰੀ ਜਾਂਦਾ। ਉਹਦੀ ਵੀ ਤਾਂ ਮਾਂ ਭੈਣ ਹੋਣੀ, ਜੇ ਸਮਝੇ ਬੰਦਾ ਇਹਨਾਂ ਬਾਤਨਾਂ ਨੂੰ। ਦੀਵਿਆ ਦਿਖਾ ਦੇ ਚਾਨਣ ਹਨੇਰੀ ਹੋਈ ਆਤਮਾ ਨੂੰ। ਦੀਵਿਆ ਦਿਖਾ ਦੇ ਚਾਨਣ ਹਨੇਰੀ ਹੋਈ ਆਤਮਾ ਨੂੰ। ਕਈ ਚੋਰੀਆਂ ਨੇ ਕਰਦੇ, ਕਈ ਖਾਂਦੇ ਰੋਟੀ ਹੱਕ ਦੀ, ਕਈ ਬੋਲਦੇ ਆ ਮਿੱਠਾ, ਕਈਆਂ ਦੀ ਜ਼ੁਬਾਨ ਟਾਹਣੀ ਅੱਕ ਦੀ। ਕਈ ਦਿਨੇ ਰਹਿੰਦੇ ਸੁੱਤੇ, ਕਈ ਜਾਗਣ ਗੋਰਿਆ ਰਾਤਨਾਂ ਨੂੰ। ਦੀਵਿਆ ਦਿਖਾ ਦੇ ਚਾਨਣ ਹਨੇਰੀ ਹੋਈ ਆਤਮਾ ਨੂੰ। ਰੱਬਾ ਦਿਖਾ ਦੇ ਚਾਨਣ ਹਨੇਰੀ ਹੋਈ ਆਤਮਾ ਨੂੰ। Thank you.